ਵਾਹ ਬਈ ਵਾਹ, ਆਹ ਹੁੰਦੀ ਹੈ ਜਿੱਤ ਦੀ ਅਸਲ ਖੁਸ਼ੀ। ਅੰਮ੍ਰਿਤਪਾਲ ਸਿੰਘ ਦੀ ਜਿੱਤ ਮਗਰੋਂ ਲੱਡੂ ਨਹੀਂ, ਇਹਨਾਂ ਮੁੰਡਿਆਂ ਨੇ ਕੁਝ ਹੋਰ ਹੀ ਕੀਤਾ ਹੈ। ਕੁਝ ਅਜਿਹਾ ਕੀਤਾ ਜਿਸ ਦੀ ਹੁਣ ਹਰ ਕੋਈ ਹੀ ਤਾਰੀਫ ਕਰ ਰਿਹਾ ਹੈ, ਹਰ ਕੋਈ ਹੀ ਸ਼ਲਾਘਾ ਕਰ ਰਿਹਾ ਹੈ। ਦਰਅਸਲ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਮਗਰੋਂ ਲੱਡੂ ਨਹੀਂ, ਬੂਟੇ ਵੰਡੇ ਨੇ। ਲੱਡੂ ਨਹੀਂ ਵੰਡੇ ਜਾ ਰਹੇ, ਪਰ ਬੂਟੇ ਵੰਡੇ ਜਾ ਰਹੇ ਨੇ। ਲੱਡੂਆਂ ਦੀ ਥਾਂ ਤੇ ਫਲਾਂ ਵਾਲੇ ਬੂਟੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ, ਜਿਸ ਦੀ ਹਰ ਕੋਈ ਹੀ ਸ਼ਲਾਘਾ ਕਰ ਰਿਹਾ ਹੈ। ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਨੇ ਪੰਜਾਬ ਅਤੇ ਕੌਮੀ ਪੱਧਰ ਉੱਤੇ ਨਵੀਂ ਚਰਚਾ ਛੇੜ ਦਿੱਤੀ ਹੈ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ 1,97,000 ਤੋਂ ਵੀ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ। ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਦੇ ਸੰਗਠਨ ਦੇ ਮੁਖੀ ਨੇ ਅਤੇ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ NSA ਲੱਗਿਆ ਹੋਇਆ ਹੈ। ਫਿਲਹਾਲ ਜਦੋਂ ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖਬਰ ਮਿਲਦੀ ਹੈ ਤਾਂ ਹਰੇਕ ਦਾ ਚਿਹਰਾ ਖਿੜ ਜਾਂਦਾ ਹੈ ਅਤੇ ਹੁਣ ਉਹਨਾਂ ਦੀ ਜਿੱਤ ਦੇ ਜਸ਼ਨ ਦੇ ਵਿੱਚ ਲੱਡੂ ਨਹੀਂ, ਬੂਟੇ ਵੰਡੇ ਜਾ ਰਹੇ ਨੇ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਅੱਜ 4 ਜੂਨ 2024 ਵਿਧਾਨ ਸਭਾ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਹੋਏ ਸੀ, ਉਹਦਾ ਅੱਜ ਰਿਜ਼ਲਟ ਆਇਆ। ਖਡੂਰ ਸਾਹਿਬ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਆ। ਜਦੋਂ ਕੋਈ ਜਿੱਤਦਾ, ਲੱਡੂ ਵੰਡਦਾ। ਅੱਜ ਆਪਾਂ ਲੱਡੂ ਨਹੀਂ ਵੰਡਣੇ, ਅੱਜ ਆਪਾਂ ਬੂਟੇ ਵੰਡ ਰਹੇ ਆ ਪੰਜਾਬ ਦੇ ਵਾਤਾਵਰਣ ਦੇ ਨਾਮ ਤੇ। ਤੁਹਾਨੂੰ ਪਤਾ ਗਰਮੀ ਬਹੁਤ ਵੱਧ ਗਈ, ਤਪਸ਼ ਵੱਧ ਗਈ। ਸੋ ਇਸ ਕਰਕੇ ਆਪਾਂ ਕਿਉਂਕਿ ਦੂਜੀ ਗੱਲ ਜਿਹੜੀ ਕਿ ਜੂਨ 84 ਦਾ ਘੱਲੂਘਾਰਾ ਜਿਹੜਾ ਹੋਇਆ ਸੀ 1984 ਦੇ ਵਿੱਚ, ਸੋ ਉਹਦਾ ਕਰਕੇ ਪੰਥ ਜਿਹੜਾ ਵੈਸੇ ਤਾਂ ਸ਼ਹੀਦੀਆਂ ਨੂੰ ਐਜ਼ ਏ ਚਾਅ ਦੇ ਰੂਪ ਵਿੱਚ ਲੈਂਦਾ ਆ, ਪਰ ਜਿਵੇਂ ਅਸੀਂ ਮਾਤਮ ਨਹੀਂ ਮਨਾਉਂਦੇ, ਪਰ ਫਿਰ ਵੀ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜਿਵੇਂ ਕਿ ਹੁਕਮ ਹੋਇਆ ਸੀ ਵੀ ਆਪਾਂ ਜੇ ਕੋਈ ਉਮੀਦਵਾਰ ਜਿਹੜਾ ਜਿੱਤਦਾ ਆ ਤਾਂ ਉਹ ਲੱਡੂ ਨਾ ਵੰਡੇ ਜਾਂ ਜਿੱਤ ਦੇ ਢੋਲ ਨਾ ਵਜਾਵੇ। ਸੋ ਇਸ ਕਰਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੇ ਜਸ਼ਨ ਤਾਂ ਨਹੀਂ ਕਵਾਂਗੇ, ਪਰ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਆਪਾਂ ਬੂਟੇ ਵੰਡ ਰਹੇ ਹਾਂ। ਬਹੁਤ ਸਾਰੇ ਹੋਰ ਵੀ ਉਮੀਦਵਾਰ ਜਿੱਤੇ ਨੇ ਤੇ ਸਾਰਿਆਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਚਲੋ ਤੁਹਾਡੀ ਜਿੱਤ ਆ, ਤੁਹਾਨੂੰ ਮੁਬਾਰਕ ਵੀ ਹੈ, ਪਰ ਕਿਉਂਕਿ ਇਹ ਜਿਹੜਾ ਹਫਤਾ ਹੈ, ਘੱਲੂਘਾਰਾ ਹਫਤਾ, ਸ਼ਹੀਦੀ ਹਫਤਾ, ਇਹ ਸਿੱਖ ਪੰਥ ਦੇ ਉੱਤੇ ਜੋ ਇੱਕ ਅਟੈਕ ਹੋਇਆ ਸੀ ਉਹਦੀ ਯਾਦ ਦਾ ਇੱਕ ਸਮਰਪਿਤ ਹਫਤਾ ਹੈ। ਜਿਵੇਂ ਕਿ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਵੀ ਅੱਜ ਸਵੇਰੇ ਪੋਸਟ ਪਾ ਕੇ ਕਿਹਾ ਸੀ ਕਿ ਜੇ ਮੈਂ ਜਿੱਤ ਵੀ ਗਿਆ ਤਾਂ ਮੈਂ ਆਪਣੇ ਪ੍ਰਸ਼ੰਸਕਾਂ ਨੂੰ, ਆਪਣੇ ਸਮਰਥਕਾਂ ਨੂੰ ਇਹ ਕਹੂੰਗਾ ਕਿ ਤੁਸੀਂ ਸਿੱਖ ਧਰਮ ਦੀ, ਸਿੱਖ ਜਗਤ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਕੋਈ ਢੋਲ ਧਮੱਕਾ ਜਾਂ ਕੋਈ ਅਜਿਹੀ ਚੀਜ਼ ਨਾ ਕਰਿਓ। ਸੋ ਇਸ ਕਰਕੇ ਅਸੀਂ ਅੱਜ ਇਸ ਪਹਿਲ ਕਦਮੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਆ, ਉਹਨਾਂ ਦੀ ਜਿੱਤ ਦੇ ਉੱਤੇ ਅਸੀਂ ਬੂਟੇ ਵੰਡ ਕੇ ਇੱਕ ਸੁਨੇਹਾ ਦੇਵਾਂਗੇ ਬਾਕੀ ਪਾਰਟੀਆਂ ਨੂੰ ਵੀ, ਬਾਕੀ ਉਮੀਦਵਾਰਾਂ ਨੂੰ ਵੀ ਜਿਹੜੇ ਜਿੱਤੇ ਆ, ਕਿ ਉਹ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਇਸ ਤਰੀਕੇ ਇੱਕ ਯੋਗਦਾਨ ਪਾ ਸਕਦੇ ਆ ਤੇ ਇੱਕ ਨਵੀਂ ਐਗਜ਼ਾਮਪਲ ਜਿਹੜੀ ਆ ਉਹ ਅਸੀਂ ਸੈੱਟ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੇ ਉੱਤੇ ਬੂਟੇ ਵੰਡ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੀ ਸਮੂਹ ਸੰਗਤ ਨੂੰ ਪਤਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਡੀ ਲੀਡ ਦੇ ਨਾਲ ਆਪਣੇ ਖਡੂਰ ਸਾਹਿਬ ਏਰੀਏ ਦੇ ਵਿੱਚੋਂ ਜਿੱਤ ਹੋਈ ਆ। ਸਮੂਹ ਸੰਗਤ ਨੇ, ਹਰੇਕ ਵਰਗ ਨੇ, ਹਰੇਕ ਧਰਮ ਨੇ, ਹਰੇਕ ਪਰਿਵਾਰ ਨੇ ਆਪਣੇ ਨਿੱਜੀ ਤੌਰ ਤੇ ਜਿੰਨਾ ਵੀ ਹੋ ਸਕਦਾ ਸੀ ਵੱਧ ਤੋਂ ਵੱਧ ਸਾਥ ਦੇ ਕੇ ਉਹਨਾਂ ਨੂੰ ਵੱਡੀ ਜਿੱਤ ਦਵਾਈ ਆ। ਉਸ ਸੰਬੰਧ ਦੇ ਵਿੱਚ ਜਿੱਦਾਂ ਆਪਾਂ ਨੂੰ ਪਤਾ ਕਿ ਇੱਕ ਸਿੱਖਾਂ ਦੇ ਲਈ ਆਹ ਜਿਹੜਾ ਮਹੀਨਾ ਵਾ ਬੜਾ ਦੁਖਦਾਈ ਆ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਦਰਬਾਰ ਸਾਹਿਬ ਤੇ ਹੋਏ ਅਟੈਕ ਦੇ ਵਿੱਚ ਲੱਖਾਂ ਹੀ ਆਪਣੀਆਂ ਸੰਗਤਾਂ ਜਿਹੜੀਆਂ ਸ਼ਹੀਦ ਹੋ ਗਈਆਂ ਸੀਗੀਆਂ। ਉਹਨਾਂ ਦੇ ਕਰਕੇ ਕਿ ਆਪਾਂ ਜਿਹੜੀ ਭਾਵੇਂ ਆਪਣੀ ਜਿੱਤ ਆ ਉਹਨੂੰ ਆਪਾਂ ਲੱਡੂਆਂ ਨਾਲ ਜਾਂ ਹੋਰ ਕਿਸੇ ਤਰੀਕੇ ਨਾਲ ਆਪਾਂ ਨਹੀਂ ਜਸ਼ਨ ਮਨਾ ਸਕਦੇ, ਕਿਉਂਕਿ ਜਿਹੜਾ ਦੁੱਖਾਂ ਦਾ ਮਹੀਨਾ ਵਾ ਇੱਕ ਸਿੱਖ ਕੌਮ ਦੇ ਲਈ। ਤੇ ਇਸੇ ਸਬੰਧ ਦੇ ਵਿੱਚ ਜਿੱਥੇ ਕਿ ਆਪਾਂ ਗੱਲਾਂ ਕਰਦੇ ਹਾਂ ਵਾਤਾਵਰਨ ਦੇ ਵਿੱਚ, ਦੂਜਾ ਇਸ ਟਾਈਮ ਬਹੁਤ ਜ਼ਿਆਦਾ ਟੈਂਪਰੇਚਰ ਵੱਧ ਰਿਹਾ ਤੇ ਆਪਣਾ ਵਾਤਾਵਰਨ ਦੇ ਵਿੱਚ ਰੁੱਖ ਨਾ ਹੋਣ ਕਰਕੇ ਬਹੁਤ ਸਾਰੀਆਂ ਪ੍ਰੋਬਲਮਾਂ, ਉਸੇ ਨੂੰ ਮੁੱਖ ਰੱਖਦੇ ਹੋਏ ਜਿੱਥੇ ਇੱਕ ਆਪਣਾ ਸਿੱਖਾਂ ਦੇ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਇੱਕ ਨਵਾਂ ਬੂਟਾ ਲੱਗਾ, ਇੱਕ ਨਵੀਂ ਜੜ੍ਹ ਲੱਗੀ ਆ। ਉਹਦੇ ਸਬੰਧ ਵਿੱਚ ਇੱਕ ਬੂਟਾ ਜਿਹੜਾ ਆਪਾਂ ਘਰ ਘਰ ਆਪਣੀ ਖੁਸ਼ੀ ਪ੍ਰਗਟ ਕਰਦੇ ਹੋਏ ਘਰ ਘਰ ਇੱਕ ਇੱਕ ਬੂਟਾ ਦੇ ਰਹੇ ਆ, ਜਿਹਦੇ ਵਿੱਚ ਕਿ ਇੱਕ ਬੂਟਾ ਇਹ ਹੋਊਗਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਉਹਨਾਂ ਸ਼ਹੀਦਾਂ ਦੇ ਨਾਂ ਤੇ, ਇੱਕ ਵਾਤਾਵਰਨ ਦੇ ਧਰਤੀ ਮਾਂ ਦੇ ਪੰਜਾਬ ਦੇ ਨਾਂ ਤੇ, ਕਿ ਜਿਹੜਾ ਆਪਾਂ ਆਪਣੀ ਖੁਸ਼ੀ ਵੀ ਪ੍ਰਗਟ ਕਰੀਏ ਤੇ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਅਸੀਂ ਇਸ ਜਿਹੜੀ ਇਲੈਕਸ਼ਨ ਹੋ ਕੇ ਹਟੀ ਆ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਸੋ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਇਲੈਕਸ਼ਨ ਨੂੰ ਚੋਣ ਮੈਦਾਨ ਦੇ ਵਿੱਚ ਸੀਗੇ, ਸੋ ਉਹਨਾਂ ਦੀ ਜਿਹੜੀ ਜਿੱਤ ਹੋਈ ਆ, ਜਿੱਥੇ ਉਹਨਾਂ ਦੀ ਜਿੱਤ ਹੋਈ ਆ, ਭਾਈ ਸਰਬਜੀਤ ਸਿੰਘ ਜੀ ਖਾਲਸਾ ਨਾਲ ਉਹਨਾਂ ਦੀ ਵੀ ਜਿੱਤ ਹੋਈ ਆ। ਸੋ ਦੋਨੇ ਸੀਟਾਂ ਜਿਹੜੀਆਂ ਆ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਸਾਥ ਦਿੱਤਾ ਆ, ਉਹ ਜਿੱਤ ਪ੍ਰਾਪਤ ਹੋਈ ਆ। ਇਸ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਜਿਹੜਾ ਆ ਪਿੰਡ ਸਿੱਧਵਾਂ ਰੋਡ ਦੇ ਉੱਪਰ ਜਿਹੜਾ ਆ ਅੱਜ ਲੱਡੂਆਂ ਦਾ ਪ੍ਰਸ਼ਾਦ ਨਹੀਂ, ਜਦ ਕਿ ਫਲਾਂ ਵਾਲੇ ਬੂਟੇ ਜਿਹੜੇ ਵੰਡੇ ਜਾਣੇ ਆ। ਆਪੇ ਜਿੱਦਣ ਵੱਡੇ ਬੂਟੇ ਹੋਏ ਫਲ ਲੱਗਣਗੇ, ਮਿੱਠੇ ਫਲ ਆਪੇ ਸੰਗਤਾਂ ਨੇ ਛਕਣੇ ਆ। ਸੋ ਇਹ ਸਾਰੀ ਸੰਗਤ ਨੂੰ ਅੱਜ ਇੱਥੇ ਜਿਹੜੇ ਆ ਫਲਾਂ ਵਾਲੇ ਬੂਟੇ ਦਿੱਤੇ ਜਾ ਰਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.